ਤੇ ਬਾਕੀ ਵਾਧੇ ਵਾਲੀ ਗੱਲ ਆ ਕਿਉਂਕਿ ਵੱਛੀ ਆ ਨਾਲ ਤੇ ਹੈ ਵੀ ਚੰਗੇ ਸੀਮਨ ਦੀ ਹੈਗੀ, ਤੇ ਦੋ ਨਗ ਹੋ ਜਾਣੇ ਇੱਕ ਤਰ੍ਹਾਂ ਦੇ। ਤੁਸੀਂ ਅਡਰ ਦੇਖ ਸਕਦੇ ਹੋ, ਮੂਹਰ ਨੂੰ ਬਹੁਤ ਹੈਗਾ, ਫੁੱਟ ਦੇ ਲਗਭਗ ਅੱਗੇ ਨੂੰ ਆਗਾ। ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ। ਥੋੜ੍ਹੇ ਨੇ ਕਿੰਨਾ ਦੁੱਧ ਦਿੱਤਾ ਗਾ?
ਬਾਈ ਲੀਟਰ ਪਲੱਸ ਦਿੱਤਾ ਬਾਈ।
ਬਾਈ ਤੋਂ ਪਲੱਸ ਹੀ ਦਿੱਤਾ ਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਸ ਵਾਰ ਫਿਰ ਕੀ ਉਮੀਦ ਹੈਗੀ?
ਇਸ ਵਾਰ ਬਾਈ ਸਾਂਭ ਸੰਭਾਲ ਦੇ ਸਿਰ ਤੇ ਆ।
ਹੂੰ, ਠੀਕ ਹੈ, ਪੱਚੀ ਛੱਬੀ ਲੀਟਰ ਤਾਂ ਦੇ ਸਕਦੀ ਆ ਨਾ ਜਦੋਂ ਇੰਨਾ ਦਿੱਤਾ ਗਾ।
ਪੱਚੀ ਛੱਬੀ ਲੀਟਰ ਦੇ ਸਕਦੀ ਹੈ। ਹਾਂ ਹਾਂ।
ਤੇ ਬਾਕੀ ਫਿਰ ਚੰਗੀ ਹੈਗੀ, ਸਾਫ ਸੁਥਰੀ ਆ, ਬਾਕੀ ਘਰ ਰੱਖਣ ਲਈ ਬਹੁਤ ਵਧੀਆ ਹੈਗੀ, ਕਿਉਂਕਿ ਕ੍ਰੋਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ। ਜਿਹਨੂੰ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਵੀ ਠੀਕ ਵਧੀਆ ਰਹੂਗੀ ਪੂਰੀ ਇਹ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਪੈ ਜਾਂਦੀ ਹੈ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਜਰਸੀ ਗਾਂ ਦੇਖ ਰਹੇ ਹੋ, ਤੀਜਾ ਸੂਆ ਸੂਈ ਆ ਤੇ ਬਿਲਕੁਲ ਇਹ ਤਾਜ਼ੀ ਸੂਈ ਹੈਗੀ, ਤੇ ਬੱਚਾ ਨਾਲ ਵੱਛੀ ਹੈ, ਚੰਗੇ ਸੀਮਨ ਦੀ ਵੱਛੀ ਆ, ਦੇਖ ਸਕਦੇ ਹੋ ਤੁਸੀਂ।
ਟਰਾਈ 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 ਦਾ ਟਰਾਈ ਦਾ ਟਰਾਈ ਦਾ।
Troy ਦਾ ਸੀਮਨ ਲੱਗਿਆ ਵਾ ਸੀਗਾ ਤੇ Troy ਸੀਮਨ ਦੀ ਇਹ ਵੱਛੀ ਹੈਗੀ। ਬਾਕੀ ਵੱਛੀ ਬਹੁਤ ਸੋਹਣੀ ਆਈ ਹੈਗੀ, ਦੇਖ ਸਕਦੇ ਹੋ ਤੁਸੀਂ, ਨਾੜਗਾ ਨਾਲ ਆ। ਤੇ ਬਾਕੀ ਵਾਧੇ ਵਾਲੀ ਗੱਲ ਆ ਕਿਉਂਕਿ ਵੱਛੀ ਆ ਨਾਲ ਤੇ ਹੈ ਵੀ ਚੰਗੇ ਸੀਮਨ ਦੀ ਹੈਗੀ, ਤੇ ਦੋ ਨਗ ਹੋ ਜਾਣੇ ਇੱਕ ਤਰ੍ਹਾਂ ਦੇ। ਦੇਖ ਸਕਦੇ ਹੋ ਤੁਸੀਂ ਵੱਛੀ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਹੈਗੀ, ਤੇ ਬਾਕੀ ਲੰਬਾਈ ਵੀ ਬਹੁਤ ਆ ਲੱਤਾਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਜ਼ਿਆਦਾ ਚੰਗੀ ਵੱਛੀ ਆਈ ਹੈਗੀ। ਤੇ ਬਾਕੀ ਕ੍ਰੋਸ ਐਚ ਐਫ ਦੇ ਨਾਲ ਕ੍ਰੋਸ ਆ, ਜਰਸੀ ਦੇ ਵਿੱਚ ਪੈਂਦੀ ਆ ਇਹ ਗਾਂ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਵੇਲ ਵੀ ਚੰਗੀ ਆ ਤੇ ਕੱਦ ਵੀ ਵਧੀਆ ਹੈਗਾ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਸੰਭੀ ਬਲੀ ਵੀ ਚੰਗੀ ਆ। ਥੋੜ੍ਹੀ ਜਿਹੀ ਤਾਜ਼ੀ ਸੂਈ ਕਰਕੇ ਕੇਰਾਂ ਪਸ਼ੂ ਥੋੜ੍ਹਾ ਜਿਹਾ ਫਿੱਕਾ ਪੈਂਦਾ ਹੈਗਾ, ਤੇ ਚੰਗੀ ਆ ਬਾਡੀ ਬਣਤਰ ਦੀ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਮੂਹਰ ਨੂੰ ਬਹੁਤ ਹੈਗਾ, ਫੁੱਟ ਦੇ ਲਗਭਗ ਅੱਗੇ ਨੂੰ ਆਗਾ। ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਥੋੜ੍ਹੀ ਜਿਹੀ ਭਾਲ ਆ ਗਈ ਤਾਜ਼ੀ ਸੂਈ ਕਰਕੇ, ਤੇ ਸਪੇਸ ਵੀ ਬਹੁਤ ਆ ਗਈ। ਤੇ ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ। ਤੇ ਬਾਕੀ ਆਪਾਂ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਪਸੰਦ ਆਉਂਦੀ ਆ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਦੇ ਆ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਬਾਈ ਬੱਬੂ।
ਠੀਕ ਆ। ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਕੋਈ ਆ ਇਹ, ਹਨਾ?
ਹਾਂਜੀ ਹਾਂਜੀ। ਹਾਂਜੀ ਬਾਈ।
ਠੀਕ ਆ। ਕਿਹੜਾ ਸੂਆ ਸੂਈ ਆ ਬਾਈ ਇਹ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਆ। ਕਦੋਂ ਸੂਈ ਆ?
ਇਹ ਕੱਲ ਸੂਈ ਆ ਬਾਈ।
ਠੀਕ ਆ, ਕੱਲ ਸੂਈ ਆ, ਤਾਜ਼ੀ ਹੋਈ ਆ ਮਤਲਬ, ਹਨਾ?
ਹਾਂਜੀ ਹਾਂਜੀ ਹਾਂਜੀ, ਤਾਜੀ ਆ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ ਗਾ?
ਬਾਈ ਲੀਟਰ ਪਲੱਸ ਦਿੱਤਾ ਬਾਈ।
ਬਾਈ ਤੋਂ ਪਲੱਸ ਹੀ ਦਿੱਤਾ ਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਵਾਰ ਫਿਰ ਕੀ ਉਮੀਦ ਆ ਗਈ?
ਇਸ ਵਾਰ ਬਾਈ ਸਾਂਭ ਸੰਭਾਲ ਦੇ ਸਿਰ ਤੇ ਆ।
ਹੂੰ, ਠੀਕ ਹੈ।
ਪੱਚੀ ਛੱਬੀ ਲੀਟਰ ਦੇ ਸਕਦੀ ਹੈ।
ਪੱਚੀ ਛੱਬੀ ਲੀਟਰ ਤਾਂ ਦੇ ਸਕਦੀ ਆ, ਹਨਾ, ਜਦੋਂ ਇੰਨਾ ਦਿੱਤਾ ਗਾ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਸਾਂਭ ਸੰਭਾਲ ਦੇ ਖੁਰਾਕ ਦੇ ਸਿਰ ਤੇ ਆ, ਹਨਾ, ਵੱਧ ਵੀ ਸਕਦੀ ਆ, ਘੱਟ ਵੀ ਸਕਦੀ ਆ ਨਾ।
ਹਾਂ ਹਾਂ। ਹਾਂ ਬਾਈ, ਮਗਰ ਬੱਚੀ ਬਹੁਤ ਚੰਗੀ ਹੈ।
ਬਾਕੀ ਵੱਛੀ ਆ ਮਗਰ, ਹਨਾ?
ਬੱਚੀ ਬਹੁਤ ਚੰਗੀ।
ਇਹ Troy ਸੀਮਨ ਦੀ ਆ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਦੋਸਤੋ ਵੱਛੀ ਦੇਖ ਸਕਦੇ ਹੋ ਦੁਬਾਰੇ ਫੇਰ, ਚੰਗੇ ਸੀਮਨ ਦੀ ਹੈਗੀ ਤੇ ਵੱਛੀ ਆਈ ਵੀ ਬਹੁਤ ਸੋਹਣੀ ਹੈਗੀ। ਤੇ ਨਾੜਗਾ ਨਾਲ ਆ, ਦੁਬਾਰੇ ਫੇਰ ਦੇਖ ਸਕਦੇ ਹੋਗੇ, ਬਿਲਕੁਲ ਤਾਜੀ ਇਹ ਗਾਂ ਸੂਈ ਵੀ ਹੈਗੀ। ਤੇ ਬਾਕੀ ਚੋਣ ਚਾਣ ਚ ਕਿਵੇਂ ਆ ਬਾਈ, ਬੌਲਾ ਕੱਢਿਆ ਹੋਊਗਾ?
ਬਾਈ ਪੂਰੀ ਵਧੀਆ ਬਾਈ, ਆਪਦਾ ਤਸੱਲੀ ਕਰਕੇ ਲਿਜਾਵੇ ਜਿਹੜੇ ਬੰਦੇ ਨੇ ਵੀ ਲੈ ਕੇ ਜਾਣੀ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ। ਓਕੇ ਆ ਜਮਾ ਧਾਰ ਧੂਰ ਥਣਾ ਥੁਣਾ ਅੰਨਗਾ?
ਹਾਂਜੀ ਹਾਂਜੀ, ਓਕੇ ਆ ਜੀ।
ਠੀਕ ਹੈ। ਤੇ ਬਾਈ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ?
ਬਾਈ ਰੇਟ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ। ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਰੇਟ ਫੋਨ ਤੇ ਹੋਊਗਾ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋਗੇ। ਇੱਥੇ ਆ ਕੇ ਤਸੱਲੀ ਕਰਿਓ, ਗਾਂ ਚੰਗੀ ਹੈਗੀ, ਸਾਫ ਸੁਥਰੀ ਆ, ਬਾਕੀ ਘਰ ਰੱਖਣ ਲਈ ਬਹੁਤ ਵਧੀਆ ਹੈਗੀ, ਕਿਉਂਕਿ ਕ੍ਰੋਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ। ਜਿਹਨੂੰ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਵੀ ਠੀਕ ਵਧੀਆ ਰਹੂਗੀ ਪੂਰੀ ਇਹ, ਤੇ ਕਿਉਂਕਿ ਫੈਟ ਇਹਦੀ ਚੰਗੀ ਰਹਿਣੀ ਆ। ਬਾਕੀ ਸਾਫ ਸੁਥਰੀ ਆ ਸਾਰੇ ਪੱਖਾਂ ਤੋਂ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਵੀ ਚੰਗੀ ਆ, ਅਡਰ ਬਹੁਤ ਸੋਹਣਾ ਗਾ ਤੇ ਸਪੇਸ ਵੀ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥੋੜ੍ਹੀਆਂ ਜਿਹੀਆਂ ਭਲਾਂ ਹਜੇ ਤਾਜੀ ਸੂਈ ਕਰਕੇ। ਸਾਫ ਸੁਥਰੀ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ, ਪੂਰੀ ਵਧੀਆ ਹੈਗੀ। ਤੇ ਮਿਲਕ ਵੇਨ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਆਉਂਦੀ ਹੈਗੀ ਤੇ ਥਣ ਵੀ ਬਹੁਤ ਚੰਗੇ ਹੈਗੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।